ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਅੰਮ੍ਰਿਤਪਾਲ ਸਿੰਘ।
ਹਾਂਜੀ।
ਪਿੰਡ ਧੌਲਾ।
ਹਾਂਜੀ।
ਪੱਤੀ ਬਿਲਾਸਪੁਰ।
ਹਾਂਜੀ।
ਹਾਂਜੀ ਵੀਰੇ।
ਤੇ ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਅੱਸੀ ਵੀਰੇ ਅਠਾਈ ਨੌਂ ਸੌ ਬਿਆਸੀ।
ਹਾਂਜੀ। ਆ ਗਾਂ ਦੀ ਜਾਣਕਾਰੀ ਦਿਓ ਜੀ ਪਹਿਲੇ।
ਇਹ ਗਾਂ ਵੀਰੇ ਦਸ ਤੋਂ ਪੰਦਰਾਂ ਦਿਨਾਂ ਦੀ ਕੱਚੀ ਆ।
ਹਾਂਜੀ।
ਦੂਜੇ ਸੂਏ ਆ ਵੀਰੇ, ਆਪਣੀ ਘਰ ਦੀ ਵਹਿੜ ਆ।
ਠੀਕ ਹੈ ਜੀ।
ਹਨਾ।
ਠੀਕ ਹੈ ਜੀ।
ਤੇ ਰੇਟ ਵੀਰੇ ਇਹਦਾ ਫੋਨ ਤੇ ਗੱਲ ਆ।
ਇਹਦਾ ਰੇਟ ਰੂਟ? ਰੇਟ ਬਾਈ ਫੋਨ ਤੇ, ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਹਾਂਜੀ ਬਾਈ, ਦੂਜੀ ਗਾਂ ਦੀ ਜਾਣਕਾਰੀ ਦਿਓ ਜੀ।
ਦੂਜੀ ਵੀਰੇ ਇਹ ਵੀ ਦੂਜੇ ਸੂਏ ਆ ਬਾਈ।
ਹਾਂਜੀ।
ਤੇ ਇਹਦੇ ਪੰਦਰਾਂ ਤੋਂ ਅਠਾਰਾਂ ਦਿਨਾਂ ਦੀ ਕੱਚੀ ਆ ਬਾਈ ਇਹ।
ਠੀਕ ਹੈ, ਦੂਜੇ ਸੂਏ ਸੂਣਾ ਇਹਨੇ ਵੀ?
ਹਾਂ ਵੀਰੇ, ਦੁੱਧ ਇਹਨਾਂ ਦਾ ਹੈਗਾ ਵੀਹ ਵੀਹ ਲੀਟਰ ਦੋਨਾਂ ਦੀ।
ਠੀਕ ਹੈ ਜੀ।
ਹਾਂ, ਠੰਡੀਆਂ ਸੀਲ ਬਹੁਤ ਨੇ।
ਠੀਕ ਹੈ ਜੀ।
ਤੇ ਬਾਕੀ ਉਹ ਵੀ ਥਣ ਲੇਵੇ ਦੀ ਸਾਫ ਆ ਬਾਈ।
ਠੀਕ ਹੈ ਜੀ।
ਧਾਰਾਂ ਦਾ ਆਪਣੀ ਫੁੱਲ ਗਰੰਟੀ ਆ ਬਾਈ, ਜਿਵੇਂ ਮਰਜ਼ੀ ਭਾਵੇਂ ਜਵਾਕ ਬੈਠਾ ਰਹੇ ਥੱਲੇ ਯਾਰ ਵੀਰੇ, ਥੱਲੇ ਦੀ ਲੰਘੀ ਜਾਓ।
ਠੀਕ ਹੈ। ਠੀਕ ਹੈ ਜੀ।
ਤਾਂ ਵੀ ਕੋਈ ਚੱਕਰ ਵਾਲੀ ਗੱਲ ਨਹੀਂ।
ਤੇ ਦੋਨਾਂ ਦੇ ਦਸ ਦਸ ਪੰਦਰਾਂ ਪੰਦਰਾਂ ਦਿਨ ਪਏ ਆ ਜੀ?
ਹਾਂ ਵੀਰੇ।
ਠੀਕ ਹੈ ਜੀ। ਮਾਣ ਤਾਣ ਆਪਣਾ ਅਸਲ ਰੇਟ, ਸੌਰੀ।
ਰੇਟ ਵੀਰੇ ਫੋਨ ਤੇ ਗੱਲ ਹੈ।
Okay okay.